ਪਬਲਿਕ ਟਾਈਮ ਦੇਖ ਰਹੇ ਜਿੰਨੇ ਵੀ ਦਰਸ਼ਕ ਨੇ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਜੀ ਆਇਆਂ ਆਖਦੇ। ਮੈਂ ਤੁਹਾਡਾ ਦੋਸਤ ਤੇ ਹੋਸਟ ਹਰਪ੍ਰੀਤ ਮਾਨ ਇੱਕ ਵਾਰੀ ਫੇਰ ਤੁਹਾਡੇ ਨਾਲ ਆ। ਲੇਕਿਨ ਅੱਜ ਖੁਸ਼ੀ ਦਾ ਮੌਕਾ ਇਹ ਹੈ ਕਿ ਸਾਡੇ ਨਾਲ ਅੱਜ ਸਾਡੇ ਪਰਮ ਮਿੱਤਰ, ਸਾਡੇ ਵੱਡੇ ਵੀਰ ਰਈਏ ਤੋਂ ਜਿਹੜੇ ਨੇ Robin Mann ਸਾਡੇ ਵਿੱਚ ਮੌਜੂਦ ਨੇ। Robin Mann ਨੂੰ ਤੁਸੀਂ ਦੇਖਦੇ ਪਛਾਣ ਗਏ ਹੋਵੋਗੇ, ਜਿਹੜੇ ਰਈਏ ਦੇ ਨੇ ਜਾਂ ਰਈਏ ਦੇ ਲਾਗਲੇ ਇਲਾਕਿਆਂ ਦੇ ਨੇ, ਉਹ ਜਾਣਦੇ ਨੇ ਕਿ ਰੋਬਿਨ ਨਾ ਕੇਵਲ ਸਿਆਸੀ ਤੌਰ ਤੇ ਸਿਆਸਤ ਦੇ ਵਿੱਚ ਪੂਰੇ ਸਰਗਰਮ ਨੇ, ਬਲਕਿ ਸ਼ਾਇਦ ਇਦਾਂ ਕਹੀਏ ਕਿ ਜੇ ਭਰਾਵਾਂ ਦੇ ਨਾਲ ਕੋਈ ਭਰਾ ਖੜਦਾ ਰਈਏ ਦੇ ਵਿੱਚ ਤੇ ਉਹ Robin Mann ਹੈ। Robin Mann, ਜੀ ਆਇਆਂ ਨੂੰ ਵੀਰ ਜੀ, ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਲੱਗਾ ਜੀ ਹਰਪ੍ਰੀਤ ਨੂੰ ਮਿਲ ਕੇ, welcome.
Thank you ਜੀ।
ਹਾਂਜੀ,
ਤੇ ਅੱਜ ਤੁਸੀਂ ਜਿੰਨੇ ਵੀ ਸਾਡੇ ਰਈਏ ਵਾਲੇ ਆ, ਮੈਂ ਕਹਿੰਦਾ ਰਈਏ ਦੇ ਲਾਗੇ ਲਾਗੇ ਜੇ ਕਹਿ ਲਈਏ ਤੇ ਜਿੰਨੇ ਵੀ ਇਲਾਕੇ ਆ, ਉਹਨਾਂ ਸਾਰਿਆਂ ਦੇ ਜਿਹੜੇ ਸਾਡੇ ਵੀਰ ਇੱਥੇ ਰਹਿੰਦੇ ਆ, ਭਾਵੇਂ ਕਿ ਉਹ ਕਹਿ ਲਓ ਸਾਊਥ ਈਸਟ ਤੋਂ ਹੋਣ, ਭਾਵੇਂ ਵੈਸਟ ਤੋਂ ਹੋਣ ਜਾਂ ਫਿਰ ਨਾਰਥ ਤੋਂ ਹੋਣ, ਕਿਸੇ ਵੀ ਇਲਾਕੇ ਤੋਂ ਹੋਣ, ਅੱਜ ਸਾਰੇ ਇਕੱਠੇ ਹੋਏ ਆ। ਇਹ ਸਬੱਬ ਕਿਵੇਂ ਬਣਾਏ ਤੁਸੀਂ?
ਵੇਖੋ ਜੀ, ਛੋਟਾ ਮੇਰਾ ਵੀਰ ਆ ਵਿਕਰਮ, ਜਿਹਦੇ ਕੋਲ ਮੈਂ ਛੋਟੇ ਜਿਹੇ ਟੂਰ ਤੇ ਆਇਆ ਸੀ ਦਸ ਦਿਨ ਲਈ, ਸਾਰਿਆਂ ਨੂੰ ਮਿਲਿਆ ਨਹੀਂ ਜਾਣਾ ਸੀ, ਇਸ ਕਰਕੇ ਮਤਲਬ ਮੈਂ ਇੱਕ ਛੋਟੀ ਜਿਹੀ ਪਾਰਟੀ ਵਿਕਰਮ ਰੱਖੀ, ਆਪਾਂ ਟੂਗੇਦਰ ਸਾਰੇ ਇਕੱਠੇ ਹੋ ਜਾਈਏ ਤੇ ਇਸੇ ਸਬੱਬ ਸਾਰਿਆਂ ਨੂੰ ਮਿਲਿਆ ਜਾਊਗਾ।
ਹਾਂਜੀ, ਬਿਲਕੁਲ।
ਤੇ ਵਧੀਆ ਲੱਗਾ, ਸਾਰੇ ਭਰਾ ਆਏ ਆ, ਬਹੁਤ ਵਧੀਆ welcome ਕੀਤਾ ਸਾਰਿਆਂ ਨੇ। ਇਸੇ ਤਰ੍ਹਾਂ ਹੀ ਸਾਰੇ ਮਿਲਦੇ ਰਹਿਣ।
ਬਹੁਤ ਛੋਟਾ ਟ੍ਰਿਪ ਤੁਸੀਂ ਇਹ ਉਲੀਕਿਆ, ਮੈਨੂੰ ਪਤਾ ਹੈ ਕਿ ਇਹ ਸਿਆਸੀ ਟ੍ਰਿਪ ਨਹੀਂ ਆ, ਲੇਕਿਨ ਇੱਥੇ ਆ ਕੇ ਸਭ ਤੋਂ ਪਹਿਲਾਂ ਦੱਸੋ ਕਿ ਆਸਟ੍ਰੇਲੀਆ ਕਿੱਦਾਂ ਲੱਗਾ?
ਬਿਲਕੁਲ ਬਿਲਕੁਲ, ਬਹੁਤ ਸੋਹਣਾ ਮੁਲਕ ਹੈ, ਬਹੁਤ ਵਧੀਆ ਤੇ ਵਧੀਆ ਆਪਣੇ ਪੰਜਾਬੀਆਂ ਨੂੰ ਜੌਬ ਦਿੱਤੀ ਆ, ਇਸੇ ਤਰ੍ਹਾਂ ਹੀ ਮਤਲਬ ਵਧੀਆ ਵਧੀਆ ਲੱਗ ਬਹੁਤ ਵਧੀਆ ਲੱਗਾ।
ਤੁਸੀਂ ਨਿਊ ਈਅਰ ਸਿਡਨੀ ਮਨਾਇਆ ਤੇ ਉਹ ਜਿਹੜਾ ਵਾ ਉਹ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਹਾਂਜੀ,
ਕਿਉਂਕਿ ਜਿੰਨੇ ਕਹਿੰਦੇ ਨਾ ਕਿ
ਵੇਖੋ ਜੀ, ਕਹਿੰਦੇ ਸਿਡਨੀ ਦਾ ਨਵਾਂ ਸਾਲ ਬਹੁਤ ਮਸ਼ਹੂਰ ਆ, ਵੇਖਣਾ ਚਾਹੀਦਾ ਵਾ।
ਬਿਲਕੁਲ ਜੀ, ਪੂਰੇ ਵਿਸ਼ਵ ਦੇ ਵਿੱਚ ਜਿਹੜਾ ਨਵਾਂ ਸਾਲ ਆ ਉਹ ਸਿਡਨੀ ਦਾ ਮਸ਼ਹੂਰ ਆ
ਬਿਲਕੁਲ, ਸੈਕਿੰਡ ਟਾਈਮ ਇਸ ਇਸ ਵਾਰ ਮੇਰੀ ਵਾਈਫ ਵੀ ਨਾਲ ਆ।
ਜੀ।
ਮਤਲਬ ਮੈਂ ਤੇ ਦੇਖਿਆ ਸੀ, ਚਲੋ ਮੈਂ ਇਸੇ ਸਬੱਬ ਕਹਿੰਦੇ ਉਹਨਾਂ ਨੂੰ ਦਿਖਾ ਲਈਏ, ਤੇ ਮੈਂ ਕੋਸ਼ਿਸ਼ ਕੀਤੀ ਕਿ ਸਿਡਨੀ ਨਿਊ ਇਅਰ ਮਨਾਈਏ। ਉੱਥੇ ਜਾ ਕੇ ਮੈਨੂੰ ਛੋਟਾ ਵੀਰ ਲੈ ਕੇ ਗਿਆ ਵਾ ਤੇ ਉੱਥੇ ਮਨਾਇਆ ਨਵਾਂ ਸਾਲ, ਵਧੀਆ।
ਹੁਣ ਤੁਸੀਂ ਇਦਾਂ ਵਾ ਕਿ ਤੁਸੀਂ ਆਸਟ੍ਰੇਲੀਆ ਨੂੰ ਹੱਥ ਲਾਉਣ ਆਏ ਜੇ ਐਤਕਾਂ, ਤੇ ਸਾਡੇ ਕੋਲ ਲੰਮੇ ਸਮੇਂ ਲਈ ਕਦੋਂ ਆਉਣਾ? ਮੇਰਾ ਖਿਆਲ ਵੀਰ ਵਿਕਰਮ ਵੀਰ ਹੋਣਾ ਨੂੰ ਵੀ ਪੁੱਛਣਾ ਪੈਣਾ ਤੇ ਉਹਨਾਂ ਨੂੰ ਕਹਿਣਾ ਪੈਣਾ ਕਿ ਤੁਸੀਂ ਮਾੜਾ ਮੋਟਾ ਕੋਈ ਕੋਈ ਸਾਇੰਸ ਨੂੰ ਮਰਵਾਓ ਇਹਨਾਂ ਦੇ ਵੀ, ਤੁਸੀਂ ਇੱਥੇ ਹੁਣ ਜਿਹੜਾ ਲੰਮੇ ਸਮੇਂ ਲਈ ਕਦੋਂ ਆਉਣਾ।
ਨੈਕਸਟ ਟਾਈਮ ਅਗਲੇ ਦਸੰਬਰ ਚ, I think ਦਸੰਬਰ ਚ ਆਵਾਂਗੇ ਸ਼ਾਇਦ।
ਠੀਕ ਹੈ ਜੀ। ਤੇ ਬਹੁਤ ਬਹੁਤ ਸ਼ੁਕਰੀਆ ਸਾਨੂੰ ਟਾਈਮ ਦੇਣ ਵਾਸਤੇ, ਪਬਲਿਕ ਟਾਈਮ ਦੇ ਨਾਲ ਹੋਣ ਵਾਸਤੇ।
Thank you. ਨਹੀਂ ਨਹੀਂ,
ਤੇ ਸਾਡੇ ਨਾਲ ਮੈਨੂੰ ਇਦਾਂ ਲੱਗਾ ਕਿ ਜਦੋਂ ਕਹਿੰਦੇ ਨਾ ਸਕੇ ਭਰਾ ਮਿਲਦੇ ਆ ਨਾ, ਤੇ ਉਹ ਪੁਰਾਣੇ ਜਿਹੜੇ ਸਮੇਂ ਆ ਉਹ ਚੇਤੇ ਆ ਜਾਂਦੇ ਆ ਜੀ ਸਾਨੂੰ। ਸ਼ਹੀਦ ਦਰਸ਼ਨ ਸਕੂਲ ਦੇ ਵਿੱਚ ਪੜ੍ਹਦੇ ਆ ਮੇਰੇ ਵੱਡੇ ਵੀਰ ਜੀ, ਤੁਸੀਂ ਤੁਸੀਂ ਸਾਡੇ ਤੋਂ ਸੀਨੀਅਰ ਹੁੰਦੇ ਸੀ ਔਰ ਸਾਨੂੰ ਤੁਹਾਡੇ ਤੋਂ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ।
ਬਿਲਕੁਲ ਬਿਲਕੁਲ,
ਹਾਕੀ ਦੇ ਵਿੱਚ ਤੁਹਾਡਾ ਜਿਹੜਾ ਬੜਾ ਨਾਂ ਸੀਗਾ ਔਰ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਮੈਨੂੰ ਸਾਰੀਆਂ ਯਾਦ ਆ ਰਹੀਆਂ ਨੇ।
ਬਹੁਤ ਟਾਈਮ ਬਾਅਦ I think ਮੈਂ ਆਪਣਾ ਮੇਲ ਹੋਇਆ ਵਾ।
ਬਿਲਕੁਲ ਜੀ, ਔਰ ਪ੍ਰਮਾਤਮਾ ਕਰੇ ਇਸੇ ਤਰ੍ਹਾਂ ਮਿਲਦੇ ਰਹੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਇੱਕ ਨਾ ਮੈਂ ਕੈਮਰੇ ਨੂੰ ਬੰਦ ਕਰਨ ਤੋਂ ਪਹਿਲਾਂ ਮੈਂ ਜਿਹੜਾ ਕੈਮਰੇ ਦੇ ਪਿੱਛੇ ਵੀਰ ਹੈ ਨਾ, ਮੈਂ ਉਹ ਜ਼ਰੂਰ ਦਿਖਾਉਣਾ ਚਾਹੂੰਗਾ ਕਿ ਇਸ ਵੀਰ ਦੀ ਬਦੌਲਤ ਅੱਜ ਅਸੀਂ ਜਿਹੜਾ ਉਹ ਇਕੱਠੇ ਹੋਏ ਆ।
Thank you. ਇਹਦੀ ਬਦੌਲਤ।
ਇਹ ਭਾਈ ਹੁਣੀ ਨਿਊਜ਼ੀਲੈਂਡ ਤੋਂ ਆਏ, ਮੈਂ ਵੀ ਪਹਿਲੀ ਵਾਰ ਹੀ ਮਿਲਿਆ ਭਾਈ ਉਹਨਾਂ ਨੂੰ, ਫੋਨ ਤੇ ਗੱਲਬਾਤ ਹੁੰਦੀ ਰਹੀ ਆ ਤੇ ਬਹੁਤ ਵਧੀਆ ਮਿਲਿਆ ਲੱਗਾ ਮੈਨੂੰ ਨਿੱਕੇ ਰਈਏ ਤੋਂ ਭਾਈ ਹੁਣੀ। ਤੇ ਕੁਛ ਨਹੀਂ, ਮੈਂ ਛੋਟਾ ਭਰਾ ਵਾਂ ਵੱਡੇ ਭਰਾ ਲਈ, ਤੇ ਮੇਰੀ ਕੋਸ਼ਿਸ਼ ਸੀ ਵਧੀਆ ਤੋਂ ਵਧੀਆ ਆਸਟ੍ਰੇਲੀਆ ਵਿਖਾਇਆ ਜਾਵੇ ਤੇ ਕੋਸ਼ਿਸ਼ ਨਵਾਂ ਸਾਲ ਵਧੀਆ ਵਿਖਾਇਆ ਜਾਵੇ।
ਤੇ ਸਾਡੇ ਵੱਲੋਂ ਅਸੀਂ ਤੁਹਾਨੂੰ ਧੰਨਵਾਦ ਕਰਦੇ ਜਿਹੜਾ ਤੁਸੀਂ ਅੱਜ ਨਾ ਸਾਡੇ ਗਰਾਈ ਮਿਲੇ ਆ ਤੇ ਵੱਡੇ ਭਰਾ ਦੇ ਦਰਸ਼ਨ ਕਰਾਏ ਆ, ਨਾਲ ਸਾਰੇ ਜਿੰਨੇ ਵੀ ਗਰਾਈ ਅੱਜ ਇਕੱਠੇ ਹੋਏ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਨਹੀਂ ਨਹੀਂ, ਸਾਰੇ ਆਪਣੇ ਸੱਜਣ ਮਿਲ ਲਏ ਆ, ਤੇ ਜਿਹੜੇ ਰਈਏ ਦੇ ਆ ਸਾਰੇ ਹੀ ਭਰਾ ਵਾਂ, ਸਾਰੇ ਰਿਸ਼ਤੇਦਾਰ ਆ, ਸਾਰੇ ਟੱਬਰ ਆ, ਤੇ ਯਾਰਾਂ ਦੋਸਤਾਂ ਵਾਲੀ ਤੇ ਕੋਈ ਗੱਲ ਨਹੀਂ, ਭਰਾ ਹੀ ਆ ਸਾਰੇ।
ਬਿਲਕੁਲ, ਧੰਨਵਾਦ ਵਿਕਰਮ ਵੀਰੇ, thank you ਜੀ।
Thank you.